ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦਾ ਕੈਂਪ ਤੇ ਦਵਾਈਆਂ ਦੇ ਲੰਗਰ ਦੇ ਰੂਪ ਵਿੱਚ ਲਾਇਆ ਜਾ ਰਿਹਾ, ਜਿਹੜਾ ਹਰ 15 ਦਿਨਾਂ ਬਾਅਦ ਸੁਪਨਿਆਂ ਦੇ ਘਰ ਵਿੱਚ ਲੱਗਦਾ। ਅੱਜ 16 ਜਨਵਰੀ 2024 ਦਾ ਇਹ ਦਿਨ। ਸੰਗਤਾਂ ਤੜਕਿਓਂ ਹਨੇਰਾ ਤੁਸੀਂ ਦੇਖੋ, ਧੁੰਦ ਆ ਤੇ ਸਾਜਰੇ 6 ਵਜੇ, ਇੱਧਰ ਹੋ ਜਾਓ, 6 ਵਜੇ ਲਾਈਨਾਂ ਦੇ ਵਿੱਚ ਖੜ੍ਹੇ ਆ। ਇਸ ਤੋਂ ਵੀ ਪਹਿਲਾਂ ਦੇ ਖੜ੍ਹੇ ਨੇ ਭੈਣ ਭਰਾ ਸਾਡੇ, ਤੜਕਿਓਂ ਆ ਕੇ ਲਾਈਨਾਂ 'ਚ ਖੜ੍ਹ ਜਾਂਦੇ ਨੇ ਤਾਂ ਜੋ ਜਿਹੜਾ ਨੰਬਰ ਆ ਉਹ ਛੇਤੀ ਆ ਸਕੇ। ਕਰੀਬ 2100-2200 ਮੈਂਬਰ ਅੱਜ ਦਵਾਈਆਂ ਲੰਗਰ ਦੇ ਰੂਪ ਵਿੱਚ ਇੱਥੋਂ ਲੈ ਕੇ ਜਾਣਗੇ। ਇਹ ਬੀਬੀਆਂ, ਸਾਡੀਆਂ ਭੈਣਾਂ, ਮਾਵਾਂ ਬੜੀ ਦੂਰੋਂ ਦੂਰੋਂ ਮੰਨ ਲਓ ਇੱਥੇ ਪਹੁੰਚੇ ਨੇ। ਇਸ ਤਰ੍ਹਾਂ ਦੀਆਂ ਮਾਵਾਂ ਜਿਨ੍ਹਾਂ ਦੇ ਝੋਲੀ 'ਚ ਮਹਾਰਾਜ ਨੇ ਵਧਾਈਆਂ ਮਾਂ, ਜਿੱਦਣ ਆਪਦੇ ਪੁੱਤ ਨੂੰ ਪਿੰਡ ਦਿਆਂ ਦੇ ਨਾਲ ਬੰਨ੍ਹ ਕੇ ਲੈ ਕੇ ਆਏ ਸੀ, ਅੱਜ ਉਹ ਪੁੱਤ ਠੀਕ ਆ ਮਾਂ ਦਾ।
ਤੇਰੇ ਭਾਣਜੇ ਦੀ ਲੋਹੜੀ ਲੈ ਕੇ ਆਈ ਆਂ। ਲੋਹੜੀ ਲੈ ਕੇ ਆਈ ਆਂ।
ਸਤਿ ਸ੍ਰੀ ਅਕਾਲ ਬਾਪੂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਸੇਠ ਸਾਹਿਬ ਠੀਕ ਹੋ? ਬੇਟਾ ਠੀਕ ਆ ਤੁਹਾਡਾ? ਸਤਿ ਸ੍ਰੀ ਅਕਾਲ।
ਅੱਜ ਮੈਂ ਉਹ ਕਵਿਤਾ ਸੁਣਾ ਕੇ ਜਾਵਾਂਗਾ ਸਟੇਜ ਤੇ ਖੜ੍ਹ ਕੇ।
ਠੀਕ ਹੈ ਬਾਪੂ, ਸੁਣਾਇਓ, ਜਰੂਰ ਸੁਣਾਇਓ।
बिल्कुल, यानी अरमान पूरे हैं और वो बड़ी भावना से लिखी है।
ਠੀਕ ਹੈ ਬਾਬਾ ਜੀ।
पूरी गुरुवाणी का निचोड़ कह लो या मेरी किताब का निचोड़, 20 लाइनां में लिखी।
ਗੋਇਲ ਸਾਹਿਬ, ਪਹਿਲਾਂ ਇਹ ਦੱਸੋ, ਤੁਹਾਡਾ ਬੇਟਾ ਠੀਕ ਆ?
हाँ, बेटा ਮੇਰੇ ਨਾਲ ਹੀ है वो।
ਠੀਕ ਹੈ?
हाँ, ठीक है।
ਸ਼ੁਕਰ ਹੈ ਮਹਾਰਾਜ।
ਦਵਾਈ ਲੈਣ ਵਾਸਤੇ ਆਇਆ।
ਕਿੰਨੇ ਸਾਲਾਂ ਬਾਅਦ ਠੀਕ ਹੋ ਰਿਹਾ ਜੀ ਉਹ?
वो बस यानी पहले हफ्ते ही लोट आ गया थी।
ਨਹੀਂ ਨਹੀਂ, ਕਿੰਨੇ ਸਾਲਾਂ ਤੋਂ ਬਿਮਾਰ ਸੀ?
मतलब वो 2-3 ਸਾਲ ਤੋਂ बीमार थी। ਗਾਲੀ ਦਿੰਦਾ ਸੀ, ਭੱਜਦਾ ਸੀ, ਨਹਾਂਦਾ ਨਹੀਂ ਸੀ, ਧੋਂਦਾ ਨਹੀਂ ਸੀ।
ਹੁਣ ਠੀਕ ਹੈ।
ਉਹ ਸਾਰੇ ਕੰਮ ਕਰਨ ਲੱਗ ਗਿਆ। ਅੱਜ ਮੈਨੂੰ ਮੌਕਾ ਦਿਓ ਤੁਸੀਂ।
ਬਿਲਕੁਲ, ਬਿਲਕੁਲ। ਸਤਿ ਸ਼੍ਰੀ ਅਕਾਲ। ਦੇਖੋ, ਇਹਨਾਂ ਸਾਡੇ ਖਾਲਸਾ ਭਾਈ ਫਤਿਹ, ਸਾਡੇ ਪਰਿਵਾਰਕ ਮੈਂਬਰਾਂ ਦੀਆਂ ਦੁਆਵਾਂ, ਅਰਦਾਸਾਂ, ਅਸੀਸਾਂ। ਠੀਕ। ਸਵੇਰੇ ਇੰਨੀ ਠੰਡ ਦੇ ਵਿੱਚ, ਧੁੰਦ ਦੇ ਵਿੱਚ ਸਾਡੀਆਂ ਮਾਵਾਂ, ਭੈਣਾਂ, ਬਾਪੂ, ਬਜ਼ੁਰਗ ਤੁਸੀਂ ਦੇਖ ਸਕਦੇ ਹੋ ਕਿਵੇਂ ਲਾਈਨਾਂ 'ਚ ਖੜ੍ਹੇ ਨੇ। ਪਰ ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ ਕਿਵੇਂ ਆ? ਬੇਟਾ ਠੀਕ ਆ? ਗੁੱਡੀ ਸੌਰੀ, ਠੀਕ ਆ? ਚਲੋ, ਗੁਰੂ ਦੀ ਮਿਹਰ ਆ ਸੱਚੇ ਪਾਤਸ਼ਾਹ। ਹੋਰ ਬਾਪੂ ਜੀ ਠੀਕ ਠਾਕ ਹੋ? ਇਹ ਉਹ ਮੈਂਬਰ ਨੇ ਸਾਡੇ ਜਿਹੜੇ ਸੇਵਾ ਦੇ ਵਿੱਚ ਵੀ ਲੱਗੇ ਹੋਏ ਨੇ ਵੀਰੇ ਹੁਣੀ। ਵੀਰ, ਤੁਸੀਂ ਕਿੱਥੋਂ ਆਏ ਹੋ? ਲੁਧਿਆਣੇ ਦੁੱਗਰੀ ਤੋਂ। ਦੁੱਗਰੀ ਤੋਂ ਆਉਂਦੇ ਹੋ, ਸੇਵਾ ਕਰਾਉਣ ਆਉਂਦੇ ਹੋ? ਸ਼ੁਕਰੀਆ ਬਾਈ। ਐਜ ਏ ਵਲੰਟੀਅਰ ਵੀਰੇ ਹੁਣੀ ਲੁਧਿਆਣੇ ਦੁੱਗਰੀ ਤੋਂ ਤੜਕਿਓਂ ਦੇਖੋ ਆਪਦੇ ਸਾਰੇ ਕੰਮ ਕਾਰ ਛੱਡ ਕੇ ਇੱਥੇ ਪਹੁੰਚ। ਦੇਖਦੇ ਆਂ ਵੀਰ, ਕਰਦੇ ਆਂ ਗੱਲ, ਕਰਦੇ ਆਂ। ਹੁਣ ਤੜਕੇ ਦੇ ਇੱਥੇ ਲਾਈਨਾਂ 'ਚ ਖੜ੍ਹੇ ਨੇ ਭੈਣਾਂ, ਉਹਨਾਂ ਵਾਸਤੇ ਇੱਥੇ ਗੁਰੂ ਕਾ ਲੰਗਰ ਲੱਗਿਆ ਜੀ, ਚਾਹ ਦਾ ਲੰਗਰ ਆ, ਲੱਡੂਆਂ ਦਾ ਲੰਗਰ ਆ। ਇਸ ਪਾਸੇ ਇੱਧਰ ਹੋਇਓ ਭੈਣੇ, ਥੋੜ੍ਹਾ ਐਨ ਹੋਇਓ।
ਇੱਥੇ ਸਾਡੇ ਸੇਵਾਦਾਰ ਸਵੇਰ ਦੇ ਟੀਮ ਦੇ ਮੈਂਬਰ ਤੜਕੇ ਦੇ ਲੰਗਰ ਲਾ ਕੇ ਖੜ੍ਹੇ ਨੇ। ਚਾਹ ਦੇ ਲੰਗਰ ਆ, ਸਾਡੇ ਬੱਚੇ ਲੱਗੇ ਹੋਏ ਨੇ ਨਾਲ, ਅਨਮੋਲ ਹੋਣੀ, ਆਕਾਸ਼ ਹੋਣੀ। ਹਰ ਇੱਕ ਚੀਜ਼ ਦਾ ਪ੍ਰਬੰਧ ਆ ਜਿਹੜਾ, ਜਿਵੇਂ ਹੁਣ ਬਿਸਤਰੇ ਇਕੱਠੇ ਕਰੀ ਜਾਂਦੇ ਆ, ਰਜਾਈਆਂ, ਗਦੈਲੇ, ਕਿਉਂਕਿ ਰਾਤ ਇੱਥੇ ਹੀ ਸੰਗਤਾਂ ਸੁੱਤੀਆਂ ਸੀਗੀਆਂ। ਇਹਨੂੰ ਆਲੇ ਦੁਆਲੇ ਅਸੀਂ ਸ਼ੈੱਡ ਨੂੰ ਕਵਰ ਕਰ ਲਿਆ। ਇਹ ਸ਼ੈੱਡ ਦਾ ਸਾਨੂੰ ਬਹੁਤ ਸਹਾਰਾ ਹੋ ਗਿਆ ਇਹਨਾਂ ਮੈਂਬਰਾਂ ਨੂੰ ਪੈਣ ਵਾਸਤੇ, ਕਿਉਂਕਿ ਸੰਗਤਾਂ ਬਹੁਤ ਵੱਡੇ ਰੂਪ 'ਚ ਇੱਕ ਰਾਤ ਪਹਿਲਾਂ ਹੀ ਆ ਜਾਂਦੀਆਂ ਵਾ ਸਾਡੇ ਕੋਲੇ, ਜਿਹੜੇ ਬਹੁਤ ਦੂਰੋਂ ਦੂਰੋਂ, ਸਤਿ ਸ਼੍ਰੀ ਅਕਾਲ ਬਾਪੂ, ਬਹੁਤ ਦੂਰੋਂ ਦੂਰੋਂ ਆਉਂਦੇ ਨੇ ਭੈਣ ਭਰਾ ਬੱਚਿਆਂ ਨੂੰ ਲੈ ਕੇ। ਉਹਨਾਂ ਨੇ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ, ਇੱਕ ਦਿਨ ਪਹਿਲਾਂ ਹੀ ਇੱਥੇ ਆ ਜਾਣਾ ਤੇ ਉਹਨਾਂ ਵਾਸਤੇ ਫਿਰ ਇੱਥੇ ਅਸੀਂ ਬਿਸਤਰਿਆਂ ਦਾ ਪ੍ਰਬੰਧ, ਰਹਿਣ ਦਾ ਪ੍ਰਬੰਧ, ਪ੍ਰਸ਼ਾਦੇ ਪਾਣੀ ਦਾ, ਗੁਰੂ ਕੇ ਲੰਗਰਾਂ ਦਾ ਪ੍ਰਬੰਧ। ਫਿਰ ਸਵੇਰਿਓਂ ਸਾਝਰਿਓਂ ਹੁਣ ਆਹ ਗੱਦੇ ਇਕੱਠੇ ਕਰੀ ਜਾਂਦੇ ਨੇ ਸਾਡੇ ਟੀਮ ਦੇ ਮੈਂਬਰ, ਸੇਵਾਦਾਰ ਭਰਾ। ਹੁਣ ਸਾਰੇ ਬਿਸਤਰੇ ਇੱਥੋਂ ਬੰਨ੍ਹ ਕੇ ਇਕੱਠੇ ਕਰ ਕਰਕੇ ਲਈ ਜਾਂਦੇ ਨੇ। ਪਰਮਜੀਤ ਹੋਣਾਂ ਦੀ ਟੀਮ ਆ, ਸਾਡੇ ਜਿਹੜੇ ਵੀਰਾਂ ਦੀ ਡਿਊਟੀ ਲੱਗੀ ਆ, ਉਹਨਾਂ ਨੇ ਬਿਸਤਰੇ ਵੀ ਵੰਡਣੇ ਆ ਇਕੱਲੇ ਇਕੱਲੇ ਮੈਂਬਰ ਨੂੰ, ਤੇ ਕਾਰਡ ਦੇਖ ਕੇ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਵਾਲਾ ਕਾਰਡ ਆ ਤੇ ਉਹਦੇ ਤੇ ਇੱਕ ਬਿਸਤਰਾ ਜਾਂ ਦੋ ਬਿਸਤਰੇ, ਜਿੰਨੇ ਮੈਂਬਰ ਆਏ ਨੇ ਉਹ ਓਨੇ ਉਹਨਾਂ ਨੂੰ ਇਸ਼ੂ ਕਰ ਦਿੰਦੇ ਆ। ਫਿਰ ਉਸ ਤੋਂ ਬਾਅਦ ਹੁਣ ਸਵੇਰੇ ਸਵੇਰੇ ਸਾਰੇ ਬਿਸਤਰੇ ਇਕੱਠੇ ਕਰਕੇ ਇੱਥੇ ਕੁਰਸੀਆਂ ਲੱਗੀ ਜਾਂਦੀਆਂ ਆ। ਹੁਣ ਜਿਹੜੇ ਪੇਸ਼ੈਂਟ ਲੈ ਕੇ ਆਏ ਨੇ ਆਪਣੇ ਨਾਲ ਵੀਰ, ਜਿਹੜੇ ਮਰੀਜ਼ਾਂ ਦੇ ਕੋਈ ਭਰਾ ਵਾ, ਕੋਈ ਭੈਣ ਆ, ਕੋਈ ਬਾਪੂ ਆ, ਕੋਈ ਬਜ਼ੁਰਗ ਆ, ਉਹ ਸੇਵਾ ਕਰਾਉਂਦੇ ਨੇ ਸਾਡੇ ਨਾਲ। ਵੀਰੇ, ਹੋਰ ਠੀਕ ਹੋ ਵੀਰੇ? ਕਿੱਥੋਂ ਆਏ ਹੋ ਤੁਸੀਂ?
ਮੈਂ ਦੋਰਾਹੇ ਤੋਂ ਆਇਆ।
ਦੋਰਾਹੇ ਤੋਂ। ਬਾਪੂ ਜੀ, ਤੁਸੀਂ ਕਿੱਥੋਂ ਆਏ ਹੋ? ਕਿੱਥੋਂ ਆਏ ਹੋ? ਹੈਂ? ਗੁਰਦਾਸਪੁਰ। ਗੁਰਦਾਸਪੁਰ ਤੋਂ। ਵੀਰੇ, ਤੁਸੀਂ ਕਿੱਥੋਂ ਆਏ ਹੋ? ਮੌ ਸਾਹਿਬ ਤੋਂ। ਯਾਨੀ ਕਿ ਸਾਰੇ ਉਹ ਮੈਂਬਰ ਨੇ ਜਿਹੜੇ ਆਪਣੇ ਨਾਲ ਮਰੀਜ਼ਾਂ ਨੂੰ ਇੱਥੇ ਲੈ ਕੇ ਆਏ ਨੇ ਤੇ ਸਾਡੇ ਨਾਲ ਇੱਥੇ ਆ ਕੇ ਵਲੰਟੀਅਰਲੀ ਸੇਵਾ ਵੀ ਕਰਾਉਂਦੇ ਨੇ। ਇਹ ਵੀਰੇ ਹੁਣੀ ਸਾਡੇ ਮਹਿਰਾਜ ਤੋਂ ਆਏ ਨੇ, ਆਪਣੇ ਇਲਾਕੇ ਦੇ ਵਿੱਚੋਂ। ਬਾਈ ਹੁਣੀ ਦੋ ਬੰਦੇ ਲੈ ਕੇ ਆਏ ਵੀਰੇ? ਦੋ ਬੰਦਿਆਂ ਨੂੰ ਲੈ ਕੇ ਆਏ ਨੇ ਵੀਰੇ ਹੁਣੀ। ਇਹ ਸਾਡੇ ਨਾਲ ਦਿੱਲੀ ਸੰਘਰਸ਼ ਦੇ ਵਿੱਚ ਵੀ ਉੱਥੇ ਵੀਰ ਹੁਣੀ ਸੇਵਾ, ਇਹਨਾਂ ਦਾ ਗੁਰੂ ਕਾ ਲੰਗਰ ਸਾਡੇ ਨੇੜੇ ਸੀ ਤੇ ਉੱਥੋਂ ਅੱਜ ਆਪਣੇ ਇਲਾਕੇ ਚੋਂ ਦੋ ਦਿਮਾਗੀ ਬਿਮਾਰੀਆਂ ਤੋਂ ਪੀੜਤ ਮੈਂਬਰਾਂ ਨੂੰ ਇੱਥੇ ਲੈ ਕੇ ਪਹੁੰਚੇ ਆ। ਇਦਾਂ ਹੀ ਬਹੁਤ ਸਾਰੇ ਭੈਣ ਭਰਾ ਨੇ ਜਿਹੜੇ ਆਪਣੇ ਆਪਣੇ ਇਲਾਕੇ ਚੋਂ ਕੋਈ ਇਸ ਤਰ੍ਹਾਂ ਦਾ ਕੋਈ ਲੋੜਵੰਦ ਮਰੀਜ਼ ਹੁੰਦਾ, ਉਹਨੂੰ ਲੈ ਕੇ ਆਉਂਦੇ ਨੇ, ਕੋਈ ਆਪਣੇ ਰਿਸ਼ਤੇਦਾਰ ਨੂੰ, ਕੋਈ ਭੈਣ ਭਰਾ ਨੂੰ, ਕੋਈ ਬੱਚਿਆਂ ਨੂੰ। ਹੁਣ ਜਿਵੇਂ ਆਹ ਬੱਚੇ ਨੂੰ ਲੈ ਕੇ ਆਈ ਹੈ ਭੈਣ, ਇਹ ਬੱਚੇ ਆ ਤੁਸੀਂ ਦੇਖਦੇ ਹੋ ਜਿਹੜੇ ਬੈਠੇ ਸਾਰੇ, ਇਹ ਇੱਧਰੋਂ ਕੋਈ ਪੰਜਾਬ ਤੋਂ ਆਇਆ, ਕੋਈ ਪੰਜਾਬ ਤੋਂ ਬਾਹਰੋਂ ਵੀ ਆਇਆ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਏ ਨੇ। ਫਿਰ ਹਰ ਇੱਕ ਮੈਂਬਰ ਦੀ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕਿਰਪਾ ਕਰਕੇ ਸਾਤੋਂ ਇਹ ਸੇਵਾ ਲਈ ਆ। ਜਿਹੜੇ ਮਾਂ ਪੁੱਤ ਇੱਥੇ ਆਉਂਦੇ ਨੇ, ਭੈਣ ਭਰਾ ਇੱਥੇ ਆਉਂਦੇ ਨੇ, ਬਾਪੂ ਬਜ਼ੁਰਗ ਇੱਥੇ ਆਉਂਦੇ ਨੇ, ਉਹ ਸਾਰੇ ਤੰਦਰੁਸਤ ਹੋ ਰਹੇ ਨੇ, ਕਿਉਂਕਿ ਇਹ ਗੁਰੂ ਕੇ ਲੰਗਰ ਆ ਜਿਹੜੇ ਇਹ ਵਰਤਦੇ ਨੇ ਇੱਥੇ। ਅੱਜ ਇੱਥੇ ਰਿਪੀਟ ਦਵਾਈਆਂ ਵਾਲੇ ਖੜ੍ਹੇ ਨੇ, ਜਿਨ੍ਹਾਂ ਦੀਆਂ ਦਵਾਈਆਂ ਪਹਿਲਾਂ ਹੀ ਕੱਢ ਕੇ ਰੱਖੀਆਂ ਪਈਆਂ, ਜਿਨ੍ਹਾਂ ਦੇ ਪਰਿਵਾਰਾਂ ਦੇ ਮੈਂਬਰ ਬਿਲਕੁਲ ਠੀਕ ਨੇ। ਤੇ ਇਹਨਾਂ ਦੇ ਇੱਕ ਤੁਸੀਂ ਧਿਆਨ ਦਿਓ, ਉਹ ਮਰੀਜ਼ ਜਿਹੜੇ ਨਵੇਂ ਆਉਂਦੇ ਨੇ ਤੇ ਇਹ ਜਿਹੜੇ ਪੁਰਾਣੇ ਜਿਨ੍ਹਾਂ ਦੀਆਂ ਰਿਪੀਟ ਦਵਾਈਆਂ ਚੱਲਦੀਆਂ, ਇਹਨਾਂ ਦੇ ਚਿਹਰਿਆਂ ਦੇ ਭਾਵ ਹੀ ਅਲੱਗ ਤਰ੍ਹਾਂ ਦੇ ਹੁੰਦੇ ਆ। ਇਹਨਾਂ ਦੇ ਚਿਹਰੇ ਮਤਲਬ ਐਂ ਖਿੜੇ ਹੁੰਦੇ ਆ, ਪੂਰੀ ਟਹਿਕ ਦੇ ਵਿੱਚ ਆ, ਕਿਉਂਕਿ ਇਹਨਾਂ ਦੇ ਧੀਆਂ ਪੁੱਤ, ਇਹਨਾਂ ਦੇ ਭੈਣ ਭਰਾ ਠੀਕ ਹੋ ਚੁੱਕੇ ਆ। ਤੇ ਉਹ ਹਜੇ ਜਿਹੜੇ ਕੋਈ ਪਹਿਲੀ ਵਾਰੀ ਆਇਆ, ਉਹ ਆਪਣੇ ਮਨ 'ਚ ਬੜੀ ਆਸ ਉਮੀਦ ਲੈ ਕੇ, ਉਹਦੇ ਦਿਲ ਦੇ ਵਿੱਚ ਬਹੁਤ ਸਾਰੀਆਂ ਤਕਲੀਫਾਂ ਵਾ ਜਿਹੜੀਆਂ ਉਹਨਾਂ ਨੂੰ ਘਰੇ ਉਹਨਾਂ ਦੇ ਆਪਣਿਆਂ ਤੋਂ ਕੁੱਟ ਖਾਂਦੀਆਂ, ਬੰਨ੍ਹ ਕੇ ਰੱਖਣਾ, ਕੁੱਟਣਾ ਆਪਣਿਆਂ ਨੂੰ ਹੀ ਮਜਬੂਰੀ ਬਣੀ ਪਈ ਆ, ਬੰਨ੍ਹ ਕੇ ਕਮਰਿਆਂ 'ਚ ਬੰਦ ਕਰਕੇ ਰੱਖਣਾ ਮਜਬੂਰੀ ਬਣੀ ਪਈ ਆ। ਉਹੀ ਮੈਂਬਰ ਇੱਥੇ ਆ ਕੇ ਕੁਝ ਸਮੇਂ ਬਾਅਦ ਹੀ ਫਿਰ ਠੀਕ ਹੋਣ ਲੱਗ ਜਾਂਦੇ ਨੇ। ਇਹ ਰਿਪੀਟ ਵਾਲੀਆਂ ਦਵਾਈਆਂ ਦੇ ਵਿੱਚ ਜਿਹੜੀਆਂ ਇਹ ਵੀ ਲਾਈਨਾਂ ਵੱਡੀਆਂ ਹੋ ਜਾਣੀਆਂ, ਕਰੀਬ 700-800 ਬੰਦੇ ਨੂੰ ਅਸੀਂ ਰਿਪੀਟ ਦਵਾਈਆਂ ਦਿੰਦੇ ਹਾਂ ਹਰ ਕੈਂਪ ਦੇ ਵਿੱਚ, ਜਿਹੜੇ ਮੈਂਬਰ ਠੀਕ ਹੋ ਕੇ ਆਪਣੀਆਂ ਦਵਾਈਆਂ ਜਿਵੇਂ ਡਾਕਟਰ ਨੂੰ ਚੈੱਕਅਪ ਕਰਾਏ ਤੋਂ ਬਿਨਾਂ ਲਗਾਤਾਰ ਇੱਕੋ ਤਰ੍ਹਾਂ ਦੀ ਦਵਾਈ ਚੱਲਦੀ ਹੈ ਜਿਨ੍ਹਾਂ ਦੀ, ਉਹ ਲੈ ਕੇ ਜਾਂਦੇ ਨੇ। ਤੇ ਅੱਜ ਹਜੇ ਕੈਂਪ ਦੀ ਹੁਣ ਸ਼ੁਰੂਆਤ ਕਰਨੀ ਆ ਅਸੀਂ। ਇਹ ਉਸ ਤੋਂ ਪਹਿਲਾਂ ਦਾ ਇੱਕ ਛੋਟਾ ਜਿਹਾ ਤੁਹਾਡੇ ਨਾਲ ਸਾਂਝ ਪਾਈ ਆ। ਜਿਵੇਂ ਇੱਥੇ ਅਸੀਂ ਸੁਝਾਅ ਬਾਕਸ ਵੀ ਲਾਇਆ ਹੋਇਆ, ਇਹਦੇ ਵਿੱਚ ਸੁਝਾਅ ਵੀ ਆਉਂਦੇ ਆ ਸਾਨੂੰ। ਇੱਥੇ ਨਾ ਪੈਨ ਤੇ ਕਾਪੀ ਅਸੀਂ ਲਟਕਾਈ ਹੋਈ ਆ ਨਾਲ ਹੀ, ਤੇ ਇਹਦੇ ਵਿੱਚੋਂ ਕੱਢ ਕੇ ਕੋਈ ਵੀ ਆਪਣਾ ਨੋਟਬੁੱਕ ਤੇ ਇਹਦੇ ਤੇ ਸੁਝਾਅ ਲਿਖ ਕੇ ਪਰਚੀ ਤੇ ਇਹਦੇ ਵਿੱਚ ਪਾ ਦਿੰਦਾ। ਪਿਛਲੀ ਵਾਰੀ ਸਾਨੂੰ ਕਰੀਬ 35-40 ਕੁ ਸੁਝਾਅ ਆਏ ਸੀਗੇ। ਅੱਜ ਸੁਝਾਅ ਅਸੀਂ ਉਹ ਵੀ ਪੜ੍ਹਾਂਗੇ ਜਦੋਂ ਵੀਡੀਓ ਚੱਲੂਗੀ, ਬਣਾਵਾਂਗੇ, ਤੇ ਜਿਹਦੇ ਵਿੱਚ ਕਾਫੀ ਸੁਧਾਰ ਵੀ ਆਉਂਦਾ, ਸਾਨੂੰ ਪਤਾ ਲੱਗਦਾ ਸਾਡੀਆਂ ਕਮੀਆਂ ਦਾ, ਸਾਡੀਆਂ ਚੰਗਿਆਈਆਂ ਦਾ, ਤੇ ਉਹ ਉਹਨਾਂ ਨੂੰ ਠੀਕ ਕਰਨ ਦਾ ਅਸੀਂ ਯਤਨ ਕਰਾਂਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਅਰਦਾਸ ਕਰਿਓ ਬਸ ਇਹ ਗੁਰੂ ਕੇ ਲੰਗਰਾਂ ਦੇ ਰੂਪ ਵਿੱਚ ਦਿਮਾਗ ਦੇ ਗੰਭੀਰ ਬਿਮਾਰੀਆਂ ਦਾ ਟ੍ਰੀਟਮੈਂਟ ਦਾ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਨੇ ਲੰਗਰ ਲਾਇਆ, ਇਹ ਇਸੇ ਤਰ੍ਹਾਂ ਚੱਲਦਾ ਰਵੇ। ਸਾਡੇ ਪੰਜਾਬ ਦੇ ਵਿੱਚ ਸਾਡੇ ਆਪਣੇ ਸੰਗਲਾਂ ਨਾਲ ਬੰਨ੍ਹ ਕੇ ਨਾ ਰੱਖਣੇ ਪੈਣ, ਸਾਰੇ ਤੰਦਰੁਸਤ ਹੋ ਕੇ, ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।